ਹਾਂਜੀ, ਸਮੁੱਚੇ ਸਿੱਖ ਜਗਤ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਬਾਕੀ ਜਿੰਨੇ ਵੀ ਉਹਨਾਂ ਦੇ ਨਾਲ ਸੰਬੰਧਿਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਉਹਨਾਂ ਨੂੰ ਮਾਨਯੋਗ ਸਿੰਘ ਸਾਹਿਬਾਨ ਸਾਹਿਬ ਵੱਲੋਂ ਸਜ਼ਾ ਜਿਹੜੀ ਦਿੱਤੀ ਗਈ ਸੀ ਤੇ ਉਹ ਆਪਣੀ ਸਜ਼ਾ ਨੂੰ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਨਿਭਾ ਰਹੇ ਸੀਗੇ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਬਰਛਾ ਲੈ ਕੇ ਪੂਰੀ ਆਪਣੀ ਫ ਯੂਨੀਫਾਰਮ ਦੇ ਵਿੱਚ ਖੜ੍ਹਨ ਦੇ ਲਈ ਆਦੇਸ਼ ਹੋਇਆ ਸੀ ਅਤੇ ਉਹ ਖੜ੍ਹੇ ਸੀਗੇ ਅਤੇ ਅਚਾਨਕ ਕਿਸੇ ਸਿਰਫਿਰੇ ਨੇ ਆਣ ਕੇ, ਸਿਰਫਿਰੇ ਨੇ, ਮੈਂ ਇਸ ਕਰਕੇ ਕਹਿੰਦਾ ਕਿਉਂਕਿ ਉਸ ਜਿਹੜਾ ਸਿਰਫਿਰਾ ਵਿਅਕਤੀ ਹੁੰਦਾ ਉਹਨੂੰ ਏਜੰਸੀਆਂ ਵਰਤ ਲੈਂਦੀਆਂ ਜਾਂ ਉਹਨੂੰ ਜਿਹੜੀ ਇਹ ਕੂਟਨੀਤਿਕ ਚਾਲ ਹੈਗੀ ਆ ਉਹਨੂੰ ਅੱਗੇ ਕਰਕੇ ਆਪਣਾ ਮਕਸਦ ਪੂਰਾ ਕਰ ਲੈਂਦੀਆਂ, ਤਾਂ ਉਹਨਾਂ 'ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਨੰਬਰਦਾਰ RACHHPAL SINGH GALIB ਉਹ ਇਸ ਹਮਲੇ ਦੀ, ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਭਾਵੇਂ ਮੈਂ ਇਹ ਸਪਸ਼ਟ ਕਰ ਦੇਵਾਂ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ, ਦੂਰ ਦੂਰ ਤੱਕ ਵੀ ਕੋਈ ਵਾਸਤਾ ਨਹੀਂ ਹੈਗਾ, ਪਰ ਇੱਕ ਵਿਅਕਤੀ ਦੇ ਉੱਪਰ ਇਸ ਤਰੀਕੇ ਦੇ ਨਾਲ ਪੂਰੇ ਮਤਲਬ ਕਿ ਲੋਕਾਂ ਵੱਲੋਂ, ਵੱਡੇ ਲੋਕਾਂ ਵੱਲੋਂ, ਚਾਹੇ ਉਹ ਕੇਂਦਰ ਦੇ ਹੋਣ ਚਾਹੇ ਉਹ ਸਟੇਟ ਦੇ ਹੋਣ, ਇੱਕ ਨੈਕਸਸ ਬਣਾ ਕੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਚੀਜ਼ ਦੀ ਮੈਂ ਘੋਰ ਨਿੰਦਾ ਕਰਦਾ। ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਉਸ ਤੋਂ ਬਿਨਾਂ ਆਹ ਕੁਝ ਜਿਹੜੇ ਆਰ ਐਸ ਐਸ ਦੇ ਦਲਾਲ ਲੋਕ ਨੇ ਦਾਦੂਵਾਲ ਵਰਗੇ, ਜਿਹੜੇ ਮਤਲਬ ਕਿ ਸਿੰਘ ਸਾਹਿਬ ਦੇ ਫੈਸਲਿਆਂ ਦੀ ਹੁਣ ਵੀ ਉਹ ਜਿਹੜਾ ਉਹਦੀ ਵਿਰੋਧਤਾ ਕਰੀ ਜਾਂਦੇ ਆ। ਦੱਸੋ ਯਾਰ, ਇਹ ਸਿੱਖ ਹੋ ਸਕਦੇ ਨੇ? ਇਹ ਲੋਕ ਇਹ ਸਿੱਖ ਹੋ ਸਕਦੇ ਨੇ? ਆਰ ਐਸ ਐਸ ਦੇ ਇਹ ਮਤਲਬ ਕਿ ਕੱਟੜ ਏਜੰਟ ਹੋਣ ਅਤੇ ਉਹ ਸਿੱਖ ਮੁੱਦਿਆਂ 'ਤੇ ਗੱਲ ਕਰਨ, ਇਹ ਤੋਂ ਭੈੜੀ ਗੱਲ ਕੀ ਹੋ ਸਕਦੀ ਹੈ? ਦੇਖੋ, ਸੁਖਬੀਰ ਸਿੰਘ ਬਾਦਲ ਦੀ ਮੈਂ ਇੱਕ ਸਿਫਤ ਕਰਦਾ ਕਿ ਉਸ ਵਿਅਕਤੀ ਨੇ ਸਿੰਘ ਸਾਹਿਬਾਨਾਂ ਦੇ ਕਿਸੇ ਵੀ ਪ੍ਰਸ਼ਨ 'ਤੇ ਕਿੰਤੂ ਪਰੰਤੂ ਨਹੀਂ ਕੀਤਾ। ਉਸ ਵਿਅਕਤੀ ਨੇ ਉਸ ਪਵਿੱਤਰ ਜਗ੍ਹਾ 'ਤੇ ਬੈਠ ਕੇ ਹਰ ਗੱਲ ਨੂੰ ਐਕਸੈਪਟ ਕੀਤਾ, ਭਾਵ ਕਿ ਸੱਚ ਬੋਲਿਆ। ਇਸ ਚੀਜ਼ ਦਾ ਮੈਂ ਬਹੁਤ ਉਹਨਾਂ ਦਾ ਕਾਇਲ ਹੋਇਆ ਵੀ ਯਾਰ ਠੀਕ ਆ, ਇਨਸਾਨ ਆ, ਇਨਸਾਨਾਂ ਤੋਂ ਗਲਤੀਆਂ ਹੁੰਦੀਆਂ, ਕੋਈ ਗਲਤੀਆਂ ਛੋਟੀਆਂ ਹੁੰਦੀਆਂ, ਕੋਈ ਗਲਤੀਆਂ ਬਹੁਤ ਵੱਡੀਆਂ ਹੁੰਦੀਆਂ।
ਉਹਨਾਂ ਦੇ ਵਿੱਚੋਂ ਉਹ ਬਹੁਤ ਵੱਡੀਆਂ ਗਲਤੀਆਂ ਵੀ ਉਹਨਾਂ ਨੇ ਕੀਤੀਆਂ, ਪਰ ਮੰਨਿਆ ਤਾਂ ਹੈ। ਉਹ ਚੰਦੂ ਮਾਜਰੇ ਵਾਂਗੂ ਕੋਈ ਇਹ ਥੋੜ੍ਹੀ ਆ ਵੀ ਉੱਥੇ ਬੈਠ ਕੇ ਦੂਜਾ ਉਹਨੂੰ ਮਤਲਬ ਕਿ ਮੁੱਕਰੀ ਜਾਣਾ। ਸੋ ਜਿਹੜਾ ਉਹਨਾਂ 'ਤੇ ਹਮਲਾ ਹੋਇਆ, ਮੈਂ ਉਸ ਹਮਲੇ ਹਮਲੇ ਦੀ ਜਿਹੜੀ ਘੋਰ ਨਿੰਦਾ ਕਰਦਾ ਅਤੇ ਇੱਕ ਡਿਮਾਂਡ ਕਰਦਾ ਨੰਬਰਦਾਰ ਦੇ ਤੌਰ 'ਤੇ, ਕਿਉਂਕਿ ਛੋਟੀ ਛੋਟੀ ਗੱਲ 'ਤੇ ਵਿੱਚ ਵੀ ਜੇ ਅਸੀਂ ਆਪਣੀ ਆਪਣੇ ਮਨ ਦੀ ਭਾਵਨਾ ਪੈਦਾ ਕਰਾਂਗੇ ਤਾਂ ਇਹੀ ਤਾਂ ਡੈਮੋਕ੍ਰੇਸੀ ਹੈ ਵੀ ਇਸ ਦੀ ਜਿਹੜੀ ਹੈਗੀ ਆ ਜੁਡੀਸ਼ਰੀ ਜਾਂਚ ਹੋਵੇ, ਪਤਾ ਲੱਗੇ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਾਉਣ ਦੀ ਇਹ ਜਿਹੜੀ ਸਾਜ਼ਿਸ਼ ਕਿਹਨੇ ਰਚੀ। ਦੱਸਿਆ ਜਾਂਦਾ ਕਿ ਉਹ ਤਾਂ ਵੈਸੇ ਜਿਹੜੇ ਹਮਲਾ ਕਰਨ ਆਇਆ ਸੀ ਉਹ ਕ੍ਰਿਮੀਨਲ ਬੰਦਾ ਹੈ ਜਾਂ ਉਹ ਕੋਈ ਪਹਿਲਾਂ ਵੀ ਉਹ 'ਤੇ ਕਈ ਪਰਚੇ ਦਰਜ ਨੇ। ਇਹ ਇਸ ਕਰਕੇ ਇਹੀ ਕਿਉਂ ਆਇਆ? ਨੰਬਰ ਤਾਂ ਇਹੀ ਬਣਦਾ ਨਾ ਵੀ ਇਹੀ ਬੰਦਾ ਕਿਉਂ ਆਇਆ, ਕਿਉਂਕਿ ਅਜਿਹੇ ਲੋਕਾਂ ਨੂੰ ਹੀ ਏਜੰਸੀਆਂ ਹਾਇਰ ਕਰਦੀਆਂ। ਸੋ ਸਤਿਕਾਰਯੋਗ ਮਤਲਬ ਪੂਰੇ ਵਿਸ਼ਵ ਦੇ ਵਿੱਚ ਵਸਦੇ ਨਾਨਕ ਨਾਮ ਲੇਵਾ ਸੰਗਤੇ, ਇਹ ਜਿਹੜੀ ਚਾਲ ਆ, ਇਹ ਸੁਖਬੀਰ ਸਿੰਘ ਬਾਦਲ 'ਤੇ ਹਮਲਾ ਨਹੀਂ ਮੈਂ ਸਮਝਦਾ, ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੈ। ਜਿਹੜੇ ਹਮਲਾ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਕੀਤਾ ਸੀ ਜਿਨ੍ਹਾਂ ਲੋਕਾਂ ਨੇ, ਅੱਜ ਉਹਨਾਂ ਲੋਕਾਂ ਨੇ ਫੇਰ ਸਿੰਘ ਸਾਹਿਬਾਨਾਂ ਦੇ ਫੈਸਲੇ ਦੀ ਤਾਕੀਦ ਕਰਦੇ ਹੋਏ ਵਿਅਕਤੀ 'ਤੇ ਜਿਹੜਾ ਫੈਸਲਾ ਦੁਬਾਰਾ ਹਮਲਾ ਕੀਤਾ, ਤਾਂ ਇਹ ਸੁਖਬੀਰ ਸਿੰਘ ਬਾਦਲ ਤੋਂ ਅੱਗੇ ਜਾ ਕੇ ਇਹ ਸਿੰਘ ਸਾਹਿਬਾਨਾਂ ਦੇ ਹੁਕਮ 'ਤੇ ਅਤੇ ਖਾਸ ਤੌਰ 'ਤੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ। ਇਸ ਚੀਜ਼ ਨੂੰ ਸਾਨੂੰ ਸਮਝਣ ਦੀ ਲੋੜ ਆ। ਅਤੇ ਮੈਂ ਫੇਰ ਇਹ ਇਸ ਜਿਹੜੀ ਘਿਨਾਉਣੀ ਹਰਕਤ ਦਾ ਜਿਹੜਾ ਧੁਰ ਵਿਰੋਧ ਕਰਦਾ, ਨਿੰਦਾ ਕਰਦਾ ਅਤੇ ਆਸ ਕਰਦਾ ਕਿ ਅੱਗੇ ਤੋਂ ਅਜਿਹੇ ਫੈਸਲੇ ਸਿੰਘ ਸਾਹਿਬਾਨ ਸੁਣਾਉਣ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਦੇਖ ਲੈਣ, ਕਿਉਂਕਿ ਉਹ ਜ਼ੈਡ ਪਲੱਸ ਸੁਰੱਖਿਆ ਦੇ ਜਿਹੜੇ ਸੀਗੇ ਅਧੀਨ ਅਤੇ ਉਹਨਾਂ ਦੀ ਸੁਰੱਖਿਆ ਨੂੰ ਜਿਹੜੀ ਪੰਜਾਬ ਗੌਰਮੈਂਟ ਅਜੇ ਵੀ ਉਹਨੂੰ ਪੁਖਤਾ ਦੂਜੀ ਮਤਲਬ ਉਹਨਾਂ ਦੀ ਸੁਰੱਖਿਆ ਦੇ ਇੰਤਜ਼ਾਮ ਕਰਨ, ਕਿਉਂਕਿ ਇਹ ਨਾ ਹੋਵੇ ਕਿ ਜਿਹੜੀਆਂ ਏਜੰਸੀਆਂ ਹੈਗੀਆਂ ਜੋ ਇਸ ਵਿਅਕਤੀ ਨੂੰ ਖਤਮ ਕਰਨ 'ਤੇ ਪੂਰੀ ਤਰੀਕੇ ਨਾਲ ਤੁਲੀਆਂ ਹੋਈਆਂ, ਉਹ ਆਪਣੇ ਏਜੰਡੇ ਦੇ ਵਿੱਚ ਸਫਲ ਹੋ ਜਾਣ। ਸੋ ਇਹ ਮੇਰੇ ਮਨ ਦੀ ਭਾਵਨਾ ਸੀ, ਮੈਂ ਆਪਣੀ ਮਨ ਦੀ ਭਾਵਨਾ ਵਿਅਕਤ ਕੀਤੀ ਕਿ ਉਸ ਯਾਰ ਇਨਸਾਨ ਦੇ ਨਾਲ ਧੱਕਾ ਹੋ ਰਿਹਾ ਅਤੇ ਉਸ ਇਨਸਾਨ ਨੂੰ ਪੂਰੀ ਜਿਹੜੀ ਮਤਲਬ ਕਿ ਲੋਕ ਖਤਮ ਕਰਨ ਤੇ ਤੁਲੇ ਹੋਏ ਆ, ਅਤੇ ਜਿਹੜੇ ਲੋਕ ਫਿਰ ਸਿੱਖ ਆ ਅਤੇ ਉਹ ਸਿੱਖ ਆਪਣੇ ਸਿੱਖ ਭਰਾ ਦੇ ਨਾਲ ਨਾ ਖੜ੍ਹਨ ਤਾਂ ਮੇਰੇ ਖਿਆਲ ਦੇ ਵਿੱਚ ਉਹ ਫਿਰ ਸਿੱਖ ਨਹੀਂ ਹੋ ਸਕਦੇ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਸੁਖਬੀਰ ਸਿੰਘ, ਹਾਂ ਮੈਂ ਇਹ ਗੱਲ ਕਹਿੰਦਾ, ਵੋਟਾਂ 'ਚ ਉਹਦਾ ਸਾਥ ਦਿਓ ਨਾ ਦਿਓ, ਇਹ ਤੁਹਾਡੀ ਗੱਲ ਆ, ਕੋਈ ਇਹਦੇ ਵਿੱਚ ਇਹ ਨਹੀਂ ਗਾ ਵੀ ਉਹਨੂੰ ਕੋਈ ਵੋਟਾਂ 'ਚ ਉਹਦਾ ਸਾਥ ਦਿਓ ਕੋਈ, ਪਰ ਇਸ ਸਮੇਂ ਉਸ ਦੇ ਨਾਲ ਧੱਕਾ ਹੋ ਰਿਹਾ, ਉਸ ਦੇ ਨਾਲ ਸਾਨੂੰ ਪੂਰੀ ਸਿੱਖ ਸੰਗਤ ਨੂੰ ਜ਼ਰੂਰ ਖੜ੍ਹਨਾ ਚਾਹੀਦਾ। ਜਿਹੜੀ ਮਤਲਬ ਲੋਕਾਂ ਨੇ ਉੱਨੀ ਸੌ ਚੁਰਾਸੀ 'ਚ ਸਾਡੇ ਉਹਨਾਂ ਧਾਮਾਂ ਦੇ ਉੱਪਰ ਟੈਂਕ ਚਾੜ੍ਹੇ ਸੀ, ਉਹੀ ਲੋਕ ਅੱਜ ਉਸ ਸੰਸਥਾ ਦੇ ਫੈਸਲੇ ਦੇ ਵਿਰੁੱਧ ਉਹ ਦੀ ਫੈਸਲੇ ਦੀ ਤਾਕੀਦ ਤਾਕੀਦ ਕਰ ਰਹੇ ਵਿਅਕਤੀ ਦੇ ਉੱਪਰ ਹਮਲਾ ਕਰਨ ਆਏ ਸੀ। ਤਾਂ ਉਹਨਾਂ ਲੋਕਾਂ ਨੂੰ ਸਬਕ ਆਪਾਂ ਜ਼ਰੂਰ ਸਿਖਾਈਏ ਸਾਰੇ ਸਿੱਖ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ। ਇਸ ਨਾਲ ਬੇਨਤੀਆਂ ਨਾਲ ਤੁਹਾਡੇ ਤੋਂ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।